ਦੇਖੋ, ਪੰਜਾਬ ਦੀ ਜਿਹੜੀ ਅਰਥ ਵਿਵਸਥਾ ਉਹ ਤਾਂ ਵਿਗੜੀ ਹੋਈ ਹੈਗੀ ਓ ਹੈ, ਲੇਕਿਨ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਆ, ਉਹ ਬਹੁਤ ਜ਼ਿਆਦਾ ਖਰਾਬ ਹੋਈ ਵੀ ਹੈ। ਸ਼ਹਿਰਾਂ ਦੇ ਵਿੱਚ ਵਪਾਰੀਆਂ ਨੂੰ ਜਾਂ ਜਿਹਦੇ ਪਾਸ ਚਾਰ ਪੈਸੇ ਆ, ਉਹਨਾਂ ਨੂੰ ਜੀਣ ਨਹੀਂ ਦੇ ਰਹੇ। ਧਮਕੀਆਂ ਆ ਰਹੀਆਂ, ਪੈਸੇ ਬਟੋਰ ਰਹੇ ਹੈ ਲੋਕ। ਪੁਲਿਸ ਤੱਕ ਇਸ ਕਰਕੇ ਨਹੀਂ ਜਾ ਰਹੇ ਕਿ ਕੁਝ ਵੀ ਉੱਥੇ ਅਸਰ ਨਹੀਂ ਹੁੰਦਾ। ਜਦੋਂ ਇੱਕ ਸਾਬਕਾ ਮੁੱਖ ਮੰਤਰੀ, ਜਿਹਦੇ ਪਾਸ ਅੱਗੇ ਵੀ ਜਿਪਸੀ ਹੈ, ਪਿੱਛੇ ਵੀ ਜਿਪਸੀ ਹੈ, ਸਿਕਿਉਰਿਟੀ ਹੈ ਹਰ ਟਾਈਮ, ਉਹਨੂੰ ਧਮਕੀ ਆ ਸਕਦੀ ਹੈ, ਤਾਂ ਆਮ ਵਪਾਰੀ ਦਾ, ਆਮ ਦੁਕਾਨਦਾਰ ਦਾ, ਆਮ ਕਿਸਾਨ ਦਾ, ਆਮ ਲੋਕਾਂ ਦਾ ਪੰਜਾਬ ਦੇ ਵਿੱਚ ਰਹਿਣ ਦਾ ਕਿਆ ਹਾਲ ਹੋਏਗਾ? ਅੱਜ ਪੰਜਾਬ ਦੇ ਵਿੱਚ ਹਜ਼ਾਰਾਂ ਨਹੀਂ, ਲੱਖਾਂ ਲੋਕਾਂ ਨੂੰ ਧਮਕੀਆਂ ਆ ਕੇ ਉਹਨਾਂ ਤੋਂ ਪੈਸੇ ਬਟੋਰ ਰਹੇ ਹੈ। ਉਗਰਾਹੀ ਵਾਲੇ ਤੁਰੇ ਰਹਿੰਦੇ ਆ ਸਾਰਾ ਦਿਨ ਤੇ ਲੋਕਾਂ ਤੋਂ ਪੈਸੇ ਇਕੱਠੇ ਹੋ ਰਹੇ ਆ। ਸਰਕਾਰ ਮੂਕ ਦਰਸ਼ਕ ਬਣੀ ਹੋਈ ਹੈ, ਪੁਲਿਸ ਕੁਝ ਨਹੀਂ ਕਰ ਪਾ ਰਹੀ। ਬਹੁਤ ਜ਼ਿਆਦਾ ਹਾਲਤ ਹੈ ਜਿਹੜੀ ਉਹ ਖਰਾਬ ਹੋਈ ਵੀ ਹੈ। ਮੈਂ ਪਹਿਲਾਂ ਕਿਹਾ ਸੀ ਵੀ ਸਟੇਜ ਚਲਾਉਣ ਦੇ ਵਿੱਚ ਔਰ ਸਟੇਟ ਚਲਾਉਣ 'ਚ ਫਰਕ ਹੈ, ਤੇ ਅੱਜ ਉਹ ਫਰਕ ਹੈ ਜਿਹੜਾ ਹਰ ਪੱਖ ਤੋਂ ਦਿਖਣ ਨੂੰ ਲੱਗ ਗਿਆ ਹੈ। ਮੈਨੂੰ ਉਹਨਾਂ ਨੇ ਕਿਹਾ ਕਿ ਅਸੀਂ ਗੈਂਗਸਟਰ ਬੰਦੇ ਆਂ, ਉਹਨਾਂ ਨੇ ਨਾਮ ਵੀ ਲਿਆ, ਫਲਾਣੇ ਦੇ ਬੰਦੇ ਆਂ, ਤੇ ਅਸੀਂ ਬਾਈ ਨਾਲ ਤੁਹਾਡੀ ਗੱਲ ਕਰਾ ਦਿੰਦੇ ਹਾਂ, ਸਾਨੂੰ 2 ਕਰੋੜ ਰੁਪਏ ਦੀ ਲੋੜ ਹੈ, ਹਰ ਹਾਲਤ 'ਚ ਸਾਨੂੰ 2 ਕਰੋੜ ਰੁਪਇਆ ਦਿਓ, ਨਹੀਂ ਤਾਂ ਤੁਹਾਨੂੰ ਜਾਨ ਤੋਂ ਮਾਰਨਾ ਸਾਨੂੰ ਔਖਾ ਨਹੀਂ ਹੈ, ਅਸੀਂ ਇੱਕ ਦਿਨ 'ਚ ਤੁਹਾਨੂੰ ਜਾਨ ਤੋਂ ਮਾਰ ਸਕਦੇ ਹਾਂ। ਫਿਰ ਹਰ ਤਰ੍ਹਾਂ ਦੀ ਉਹਨਾਂ ਨੇ ਧਮਕੀ ਦਿੱਤੀ ਹੈ, ਲੇਕਿਨ ਮੈਂ ਉਹਨਾਂ ਨੂੰ ਸਮਝਾਇਆ ਵੀ ਤੁਸੀਂ ਗਲਤ ਬੰਦੇ ਨਾਲ ਪੰਗਾ ਲੈ ਲਿਆ, ਮੇਰੇ ਕੋਲ ਕੋਈ ਪੈਸੇ ਪੂਸੇ ਹੈ ਨਹੀਂ, ਤੁਸੀਂ ਇਹ ਜਿਹੜੇ ਕੰਮ ਹੈ ਇਹ ਕੋਈ ਜ਼ਿਆਦਾ ਚੰਗੇ ਨਹੀਂ ਹੈ, ਇਸ ਨੂੰ ਛੱਡ ਕੇ ਕੋਈ ਚੰਗਾ ਕੰਮ ਕਰ ਲਓ।
ਪੰਜਾਬ ਪੁਲਿਸ ਦਾ ਕੀ ਰਿਐਕਸ਼ਨ?
ਮੈਂ ਡੀਜੀਪੀ ਨੂੰ ਜਿੰਨੇ ਮੈਨੂੰ WhatsApp ਤੇ ਮੈਸੇਜ ਆਏ ਸੀ, ਜਿੰਨੀਆਂ ਕਾਲਾਂ ਆਈਆਂ ਸੀ, ਉਹ ਸਾਰੀਆਂ ਭੇਜ ਦਿੱਤੀਆਂ ਸੀ, ਲੇਕਿਨ ਅੱਜ ਤੱਕ ਡੀਜੀਪੀ ਜਾਂ ਕਿਸੇ ਪੁਲਿਸ ਵਾਲੇ ਨੇ ਮੈਨੂੰ ਪੁੱਛਿਆ ਨਹੀਂ ਵੀ ਕਿਆ ਤੁਹਾਨੂੰ ਤਕਲੀਫ ਹੈ, ਕਿਆ ਹੋਇਆ। ਪੁਲਿਸ ਨੇ ਦੁਬਾਰੇ ਗੌਰ ਹੀ ਨਹੀਂ ਕਰੀ ਕਿ ਧਮਕੀ ਆਈ ਹੈ ਤਾਂ ਕਿਆ, ਉਲਟਾ ਮੇਰੀ ਸਿਕਿਉਰਿਟੀ ਘਟਾਉਣ ਵਿੱਚ ਲੱਗੀ ਹੋਈ ਹੈ ਪੁਲਿਸ। ਤੇ ਉਹਨਾਂ ਨੇ ਮੈਨੂੰ ਇਹ ਵੀ ਕਿਹਾ ਕਿ ਜੋ ਮੂਸੇ ਵਾਲੇ ਨਾਲ ਹੋਈ ਹੈ, ਉਹ ਤੇਰੇ ਨਾਲ ਹੋ ਸਕਦੀ ਹੈ, ਤਾਂ ਤੁਸੀਂ ਸਾਨੂੰ ਪੈਸੇ ਦੇ ਦਿਓ। ਮੈਂ ਉਹੀ ਮੈਸੇਜ ਡੀਜੀਪੀ ਨੂੰ ਭੇਜਤੇ ਹੈ ਤੇ ਅੱਜ ਤੱਕ ਪੁਲਿਸ ਨੇ ਮੈਨੂੰ ਪੁੱਛਿਆ ਤੱਕ ਨਹੀਂ ਵੀ ਤੁਹਾਨੂੰ ਕਿਆ ਤਕਲੀਫ।